ਜਿਹੜਾ ਸਮਾਨ ਜਿਹੜਾ ਉਹ ਪਾਣੀ ਦੇ ਜਿਹੜਾ ਉਹ ਮਾਰ ਹੇਠ ਆ ਚੁੱਕਾ ਹੈ। ਕੁਝ ਫਸਲਾਂ ਜਿਹੜੀਆਂ ਉਹ ਤਬਾਹ ਵੀ ਹੋ ਚੁੱਕੀਆਂ, ਕੁਝ ਫਸਲਾਂ ਜਿਹੜੀਆਂ ਉਹ ਖਰਾਬ ਵੀ ਹੋ ਚੁੱਕੀਆਂ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਜਿਹੜੇ ਆ ਇੱਥੇ ਝੰਡੀ ਪੀਰ ਦਰਿਆ ਤੇ ਜਿਹੜੇ ਬਣੇ ਹੋਏ ਨੇ। ਕੁਝ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ।
ਲਾਲ ਜੀ ਕਰਦੇ ਕੀ ਕਮਾਲ ਜੀ, ਕੈਸੀ ਤੇਰੀ ਕਮਾਲ।
ਜਿਹੜਾ ਪਾਣੀ ਇਹ ਝੰਡੀ ਪੀਰ ਦਰਬਾਰ ਦੇ ਬਿਲਕੁਲ ਨਾਲ ਤੱਕ ਪੁੱਜ ਚੁੱਕਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਾਲਾਤ ਜਿਹੜੇ ਆ ਉਹ ਵਿਗੜ ਸਕਦੇ ਨੇ। ਫਿਲਹਾਲ ਜਿਹੜੀ ਸਥਿਤੀ ਜਿਹੜੀ ਉਹ ਕੰਟਰੋਲ ਦੇ ਵਿੱਚ ਹੈ, ਪਰ ਫਸਲਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੋਇਆ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੋਣਾ। ਇਹ ਸਾਹਮਣੇ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ, ਇਹ ਸਤਲੁਜ ਦਰਿਆ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਫਿਲੌਰ ਦੇ ਪਿੰਡ ਝੰਡੀ ਪੀਰ ਦੀਆਂ ਤਸਵੀਰਾਂ ਨੇ। ਕੁਝ ਪਿੰਡ ਵਾਸੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੋਈ ਪਾਣੀ ਤੇ ਜਿਹੜੀ ਉਹ ਨਿਗਾਹ ਰੱਖ ਰਹੇ ਨੇ, ਕਿਉਂਕਿ ਇੱਥੇ ਇਸੇ ਜਗ੍ਹਾ ਜਿਹੜੇ ਆ ਇੱਥੇ ਰੁੱਕ ਕੇ ਜਿਹੜੇ ਉਹ ਪਾਣੀ ਤੇ ਨਿਗਾਹ ਰੱਖ ਰਹੇ ਨੇ ਕਿ ਪਾਣੀ ਜਿਹੜਾ ਅੱਗੇ ਵਧੇ ਨਾ, ਤਾਂ ਕਿ ਜਿਹੜੇ ਪਿੰਡ ਵਾਸੀਆਂ ਨੂੰ ਕੋਈ ਨੁਕਸਾਨ ਨਾ ਪੁੱਜੇ। ਇਹ ਨੌਜਵਾਨ ਤੁਹਾਨੂੰ ਖੜੇ ਦਿਖਾਈ ਦੇ ਰਹੇ ਹੋਣੇ ਤੇ ਇਹ ਉਹ ਨੌਜਵਾਨ ਨੇ ਜਿਹੜੇ, ਔਰ ਸਾਹਮਣੇ ਬਾਬਾ ਜੀ ਤੁਹਾਨੂੰ ਖੜੇ ਦਿਖਾਈ ਦੇ ਰਹੇ ਨੇ ਜਿਹੜੇ ਕਿ ਦਿਨ ਰਾਤ ਜਿਹੜਾ ਉਹ ਪਾਣੀ ਦੇ ਪੱਧਰ ਨੂੰ ਜਿਹੜਾ ਵਾਚ ਕਰ ਰਹੇ ਨੇ, ਦੇਖ ਰਹੇ ਨੇ ਕਿ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਆ। ਤਸਵੀਰਾਂ ਤੁਹਾਨੂੰ ਝੰਡੀ ਪੀਰ ਤੋਂ ਦਿਖਾ ਰਹੇ ਹਾਂ। ਸਤਲੁਜ ਦਰਿਆ ਦੀਆਂ ਜਿਹੜੀਆਂ ਤਸਵੀਰਾਂ ਨੇ। ਪਾਣੀ ਜਿਹੜਾ ਆ ਕੁਝ ਹੱਦ ਤੱਕ ਜਿਹੜਾ ਉਹ ਪਿੰਡਾਂ ਵੱਲ ਨੂੰ ਵਧਣਾ ਸ਼ੁਰੂ ਹੋਇਆ। ਹਾਲਾਤ ਇਸ ਤਰ੍ਹਾਂ ਦੇ ਬਣੇ ਰਹੇ ਤਾਂ ਫਿਰ ਇਹ ਪਾਣੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਜਿਹੜਾ ਜਾ ਕੇ ਨੁਕਸਾਨ ਕਰ ਸਕਦਾ। ਕੁਝ ਫਸਲਾਂ ਦਾ ਵੀ ਜਿਹੜਾ ਉਹ ਨੁਕਸਾਨ ਹੋਇਆ।
ਲੱਖਾ ਸਿੰਘ।
ਲੱਖਾ ਸਿੰਘ ਜੀ, ਕਿੱਦਾਂ ਦੇ ਹਾਲਾਤ ਸਤਲੁਜ ਦੇ ਅੱਜ ਕੱਲ੍ਹ?
ਹਾਲਾਤ ਤਿੰਨ ਚਾਰ ਦਿਨਾਂ ਤੋਂ ਪਾਣੀ ਵੱਧ ਗਿਆ, ਨੀਵੇਂ ਥਾਂ ਸਾਰੇ ਭਰ ਗਏ ਆ ਤੇ ਫਸਲਾਂ ਜਿਹੜੀਆਂ ਇਹਨਾਂ ਦਾ ਬਹੁਤ ਨੁਕਸਾਨ ਹੈ ਤੇ ਨੀਵੇਂ ਥਾਂ ਵਾਲੀਆਂ ਫਸਲਾਂ ਜਿਹੜੀਆਂ ਉਹਨਾਂ ਤੇ ਬਹੁਤ ਪ੍ਰਭਾਵ ਪਿਆ ਤੇ ਫਸਲਵਾੜੀ ਤੇ ਬਹੁਤ ਪ੍ਰਭਾਵ ਹੈ ਤੇ ਗਰੀਬ ਜਨਤਾ ਪੱਠੇ ਦੱਥੇ ਤੋਂ ਪਾ ਮਾਰਿਆ ਗਿਆ, ਜ਼ਮੀਨਾਂ ਦੇ ਮੱਕੀਆਂ ਮਾਰੀਆਂ ਗਈਆਂ, ਫਸਲਾਂ ਮਾਰੀਆਂ ਗਈਆਂ ਵਿੱਚ ਤੇ ਇਹ ਹਾਲਾਤ ਬਣੇ ਆ ਬਈ ਫਸਲਾਂ ਦਾ ਵੀ ਕਾਫੀ ਨੁਕਸਾਨ ਹੈ।
ਹੂੰ ਨੁਕਸਾਨ ਹੋ ਗਿਆ। ਹੂੰ ਇਸ ਚੀਜ਼ ਦਾ। ਹੂੰ ਨੁਕਸਾਨ। ਤੁਸੀਂ ਵੀ ਹਰ ਰੋਜ਼ ਇੱਥੇ ਦੇਖਦੇ ਹੋ ਪਾਣੀ ਤੇ?
ਹਾਂਜੀ, ਆਪਾਂ ਇੱਥੇ ਹੀ ਆ ਬਾਬੇ ਝੰਡੀ।
ਇੱਥੇ ਤੁਸੀਂ ਨਿਗਾਹ ਰੱਖਦੇ ਹੋ ਹਰ ਰੋਜ਼ ਦਿਨ ਰਾਤ?
ਆਹੋ ਆਹ ਪਾਣੀ ਦਾ ਬਹੁਤ ਪੱਧਰ ਵੱਧ ਰਿਹਾ ਸਵੇਰ ਨੂੰ ਤੇ ਜੇ ਵੇਖੋ ਜੇ ਟਿਕ ਜਾਏ ਤਾਂ ਫੇਰ ਉਹਦੇ ਖਿਆਲ ਰੱਖ ਜੀ, ਤਾਂ ਘੱਟ ਵੀ ਜਾਏ ਤਾਂ ਫੇਰ ਵੀ ਸਾਨੂੰ ਪਤਾ ਹਾਂਜੀ।
ਇੱਥੇ ਪਾਣੀ ਦਾ ਪੱਧਰ ਅੱਗੇ ਨਾਲੋਂ ਵੱਧ ਰਿਹਾ? ਹੂੰ ਪਤਾ ਲੱਗ ਜਾਂਦਾ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆ ਰਿਹਾ ਤੁਹਾਡੇ ਕੋਲ?
ਆਹ ਆਉਂਦੇ ਰਹਿੰਦੇ, ਪਿੰਡ ਦਾ ਹੀ ਮੁੰਡਾ ਆਪਣਾ ਜਈ ਸਾਹਿਬ ਆ, ਉਹਨਾਂ ਕੋਲ ਜਾਣਕਾਰੀ ਅਸੀਂ ਲੈ ਦਿੰਦੇ, ਸਾਰੀ ਸਾਨੂੰ ਤਾਂ ਜਾਣਕਾਰੀ ਦੇ ਦਿੰਦੇ।
ਹੂੰ ਦੇਖਦੇ ਆ। ਫਿਲਹਾਲ ਜਾਣੀ ਸਥਿਤੀ ਜਿਹੜੀ ਇੱਥੇ ਹੜ੍ਹਾਂ ਵਰਗੀ ਬਣੀ ਹੈ,
ਆਹ ਬਣੇ ਆ, ਪਰ ਅਜੇ ਉਹੋ ਜਿਹਾ ਖਤਰਾ ਹੈ ਨਹੀਂ ਬਚਣ, ਅਜੇ ਬਚਾਅ ਆ ਤੇ ਫਸਲਾਂ ਦਾ ਮਾਰੀਆਂ ਗਈਆਂ।
ਅਜੇ ਬਚਾਇਆ।